ਅਵਤਾਰ ਸਿੰਘ ਜੀ, ਰਿੰਦਾ ਬੋਲਦਾ। ਜਿਹਦੇ ਪਿੱਛੇ ਤੁਸੀਂ ਲੋਕ ਪਿੰਡਾਂ ਦੇ ਪਿੰਡ ਵਿਹਲੇ ਕਰਨ ਦੇ ਤੇ ਲਿਆ ਕੇ ਥਾਣਾ ਭਰਿਆ ਵਾ, ਪਹਿਲੋਂ ਉਹਦੀ ਕਰਤੂਤ ਪਤਾ ਤੁਹਾਨੂੰ? ਉਂਝ ਪਹਿਲੀ ਗੱਲ ਤੇ ਅਸੀਂ ਕਿਸੇ ਨੂੰ ਫੋਨ ਨਹੀਂ ਲਾਈਦਾ, ਪੈਸਿਆਂ ਨੂੰ ਪੈਸਿਆਂ ਨੂੰ ਉਦੋਂ ਫੋਨ ਲਾਈਦਾ ਵੀ ਜਿਹਨੇ ਪੈਸਾ ਦੋ ਨੰਬਰ ਦਾ ਇਕੱਠਾ ਕੀਤਾ ਹੋਵੇ ਉਹਨੂੰ। ਹਾਲੇ ਕੋਈ ਟੈਕਸ ਚੋਰੀ ਕੀਤੀ ਫੇਰ ਵੀ ਕੋਈ ਗੱਲ ਨਹੀਂ ਗੀ। ਇਹਨਾਂ ਦੇ ਚਿੱਟਾ ਵੇਚਿਆ ਵਾ ਜਿਹਦੇ ਰਾਖੇ ਬਣੇ ਜੇ। ਪਹਿਲਾਂ ਤਾਂ ਇਹਨਾਂ ਇਨਵੈਸਟੀਗੇਟ ਕਰੋ ਨਾ। ਬਾਕੀ ਰਹੀ ਗੱਲ ਜਿਹੜਾ ਤੁਸੀਂ ਇੱਥੇ ਇੰਨੀ ਜਨਤਾ ਇਕੱਠੀ ਕੀਤੀ ਆ, ਥਾਣਾ ਭਰਿਆ ਵਾ, ਤੇ ਉਹ ਦੌਰ ਹੁਣ ਉਹ ਗਿਆ ਨੱਬੇ ਵਾਲਾ, ਜਦੋਂ ਕੋਈ ਪੁੱਛਦਾ ਨਹੀਂ ਹੈਗਾ। ਇਹ ਤੁਸੀਂ ਦੇਖ ਲਓ ਵੀ ਹਾਈ ਕੋਰਟ ਚੜ੍ਹਨੇ, ਪੌੜੀਆਂ ਚੜ੍ਹਨੀਆਂ ਔਖੀਆਂ ਹੋ ਜਾਣੀਆਂ ਤੁਹਾਨੂੰ, ਠੀਕ ਆ ਨਾ? ਤੇ ਬਾਅਦ ਚ ਮੈਂ ਦੇਖੇ ਜਿਹੜੇ SHO ਪਿੱਛੇ ਪਿੱਛੇ ਘੁੰਮਦੇ ਹੁੰਦੇ ਤੇ ਉਤਲੇ ਜਿਹੜੇ ਆਈਜੀ ਤੇ ਡੀਆਈਜੀ ਹੁੰਦੇ, ਇਹ ਬੁੱਲ ਤੇ ਪੱਲਾ ਨਹੀਂ ਲੈਂਦੇ ਹੁੰਦੇ, ਠੀਕ ਹੈ ਨਾ? ਅਫਸਰਾਂ ਨੇ ਚੇਂਜ ਹੋ ਜਾਣਾ, ਤੁਸੀਂ ਇੱਥੇ ਸੜਕਾਂ ਤੇ ਹੋਣਾ, ਕਦੀ ਕਿਤੇ ਨਾਕਾ ਲਾਉਂਦਾ, ਕਦੀ ਕਿਤੇ ਨਾਕਾ ਲਾਉਂਦੇ ਆ। ਇਹ ਤਾਂ ਸਿਰਫ ਤੁਹਾਡੀ ਸਾਡੀ ਗੱਲ ਆ। ਜੇ ਪਰਿਵਾਰਾਂ ਨੂੰ ਇਨਵੋਲਵ ਕਰੋਗੇ ਨਾ, ਤੇ ਫਿਰ ਤੁਸੀਂ ਵੇਖ ਲਓ ਵੀ ਪਹਿਲੋਂ ਤੇ ਲੁਕ ਛਿਪ ਕੇ ਟਾਈਮ ਲੰਘ ਜਾਂਦਾ ਹੁੰਦਾ ਸੀਗਾ, ਕਿਸੇ ਨੂੰ ਪਤਾ ਨਹੀਂ ਕੌਣ ਕਿੱਥੇ ਕੌਣ ਕਿੱਥੇ ਆ। ਹੁਣ ਤੇ ਦੁਨੀਆ ਨਾ ਹੱਥ ਦੀ ਤਲੀ ਤੇ ਆ ਗਈ ਸਾਰੀ, ਜਿਹਦਾ ਮਰਜ਼ੀ ਪਤਾ ਕਰ ਲਓ, ਠੀਕ ਹੈ ਨਾ? ਐਰਕਾਂ ਜੇ ਤੁਸੀਂ ਇੱਕ ਪਰਿਵਾਰ ਚੁੱਕੋਗੇ, ਪਰਿਵਾਰ ਦਾ ਜੀ ਚੁੱਕੋਗੇ ਨਾ, ਤੇ ਅਸੀਂ ਦੋ ਮਾਰਾਂਗੇ। ਤੁਸੀਂ ਚੁੱਕਣੇ ਅਸੀਂ ਮਾਰਨੇ ਆ, ਠੀਕ ਹੈ ਨਾ? ਤੇ ਉਸ ਹਿਸਾਬ ਨਾਲ ਆਪਣਾ ਹੈ ਨਾ ਵੀ ਪੈੜ ਪਾਇਓ। ਤੇ ਨਾਲੇ ਪਿਛਲਿਆਂ ਦੀ ਦੇਖ ਲਓ, ਜਿਨ੍ਹਾਂ ਨੇ ਪਿੱਛੇ ਕੀਤਾ ਨਾ, ਵੀ ਹਲੇ ਉਹਨਾਂ ਦਾ ਟਾਈਮ ਮੁੱਕਾ ਨੀ ਗਾ। ਜਿਹੜੇ ਜਿਹੜੇ ਰਿਟਾਇਰਮੈਂਟ ਲੈ ਕੇ ਘਰਾਂ ਨੂੰ ਗਏ ਆ ਨਾ, ਉਹਨਾਂ ਦਾ ਦੇਖਿਓ ਟਾਈਮ ਸ਼ੁਰੂ ਹੁੰਦਾ। ਉਹਨਾਂ ਨੂੰ ਦੇਖ ਕੇ ਆਪਣਾ ਦਿਮਾਗ ਤੇ ਹੱਥ ਬਣਾਇਓ, ਠੀਕ ਹੈ ਨਾ? ਇਹ ਜੇ ਕਿਤੇ ਉੱਤੋਂ ਆਏ ਹੋਣਗੇ ਨਾ ਤੁਹਾਡੇ ਅਫਸਰ, ਤੇ ਨਾਲ ਉਹਨਾਂ ਨੂੰ ਵੀ ਸੁਣਾਇਓ, ਠੀਕ ਹੈ ਨਾ? ਰਿਟਾਇਰਮੈਂਟ ਲੈ ਕੇ ਨਾ ਐਰਕਾਂ ਕੈਨੇਡਾ ਅਮਰੀਕਾ ਨਹੀਂ ਸੈਟਲ ਹੋਣ ਦੇਣਾ। ਇੰਡੀਆ ਭਜਾ ਭਜਾ ਕੇ ਮਾਰਾਂਗੇ ਤੇ ਕੈਨੇਡਾ ਅਮਰੀਕਾ ਘਰੇ ਵੜ ਵੜ ਕੇ ਮਾਰਾਂਗੇ।